ਔਰ ਨਾਲ ਹੀ ਇਹ ਵੀ ਅਹਿਮ ਕੜੀ ਹੈ ਸਵਰਨਦੀਪ ਸਿੰਘ, ਕਿਉਂਕਿ ਜਿਸ ਵੇਲੇ ਕਤਲ ਹੋਇਆ ਸੀ ਉਸ ਤੋਂ ਬਾਅਦ ਭਗੌੜਾ ਕਰਾਰ ਹੋ ਗਿਆ ਸੀ। ਕਤਲ ਦੇ ਛੇ ਮਹੀਨੇ ਬਾਅਦ ਅਦਾਲਤ ਨੇ ਉਸ ਨੂੰ ਭਗੌੜਾ ਕਰਾਰ ਦੇ ਦਿੱਤਾ ਸੀ, ਕਿਉਂਕਿ ਉਸ ਸਮੇਂ ਤੋਂ ਮੁਲਜ਼ਮ ਫਰਾਰ ਸੀ। ਤਾਂ ਮੁਲਜ਼ਮ ਦੀ ਪਛਾਣ ਦੱਸਦੀ ਹੈ ਕਿ ਸਵਰਨਦੀਪ ਸਿੰਘ ਵਾਸੀ ਅੰਮ੍ਰਿਤਸਰ ਦੇ ਵਜੋਂ ਹੋਈ ਔਰ ਗੈਂਗਸਟਰ ਕਨੈਕਸ਼ਨ ਜਿਹੜਾ ਹੈ ਸਿੱਧੇ ਤੌਰ ਤੇ ਸਾਹਮਣੇ ਆਇਆ। ਔਰ ਉਸ ਪਿਛਲੇ ਸਮੇਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਸ ਸਮੇਂ ਇਹ ਖੁਲਾਸੇ ਵੀ ਹੋਏ ਨੇ। ਤਾਂ ਚੌਦਾਂ ਮਾਰਚ ਦੋ ਹਜ਼ਾਰ ਬਾਈ ਨੂੰ ਦੱਸਦੀ ਕਿ ਨਕੋਦਰ ਦੇ ਪਿੰਡ ਮੱਲੀਆਂ 'ਚ ਪੰਜ ਹਮਲਾਵਰਾਂ ਨੇ ਗੋਲੀਆਂ ਮਾਰੀਆਂ ਸਨ, ਕਤਲ ਕਰ ਦਿੱਤਾ ਸੀ ਸੰਦੀਪ ਨੰਗਲ ਅੰਬੀਆਂ ਦਾ। ਔਰ ਘਟਨਾ ਸ਼ਾਮ ਛੇ ਵਜੇ ਦੇ ਕਰੀਬ ਵਾਪਰੀ ਸੀ, ਜਦੋਂ ਪਿੰਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀ ਔਰ ਉੱਥੇ ਸੰਦੀਪ ਪਹੁੰਚਿਆ। ਤਾਂ ਦੱਸਦੀਏ ਕਿ ਮੈਚ ਦੇ ਦੌਰਾਨ ਅੰਨੇਵਾਹ ਫਾਇਰਿੰਗ ਹੋਈ ਸੀ, ਚਿੱਟੇ ਰੰਗ ਦੀ ਗੱਡੀ ਦੇ ਵਿੱਚ ਇਹ ਹਮਲਾਵਰ ਆਏ ਸਨ। ਜੇਕਰ ਸਵਰਨਦੀਪ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਵੀ ਅਹਿਮ ਹੈ, ਇਹ ਵੀ ਜਾਣਕਾਰੀ ਹੈ ਕਿ ਪੁਲਿਸ ਨੇ ਸਵਰਨ ਦੇ ਘਰੋਂ ਅਠਾਰਾਂ ਜ਼ਿੰਦਾ ਕਾਰਤੂਸ, ਬਾਰਾਂ ਬੋਰ ਦੀ ਰਾਈਫਲ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਸੀ, ਕਿਉਂਕਿ ਉਸ ਵੇਲੇ ਤੋਂ ਭਗੌੜਾ ਜਿਹੜਾ ਹੈ ਕਤਲ ਤੋਂ ਛੇ ਮਹੀਨੇ ਬਾਅਦ ਹੀ ਅਦਾਲਤ ਨੇ ਭਗੌੜਾ ਕਰਾਰ ਦੇ ਦਿੱਤਾ ਸੀ, ਕਿਉਂਕਿ ਉਸ ਤੋਂ ਪਹਿਲਾਂ ਲਗਾਤਾਰ ਪੁਲਿਸ ਭਾਲ ਕਰ ਰਹੀ ਸੀ ਸਵਰਨਦੀਪ ਸਿੰਘ। ਪਰ ਹੁਣ ਹੁਣ ਕਾਬੂ ਹੋਇਆ ਹੈ। ਵੱਡੀ ਖਬਰ ਹੈ, ਸਵਰਨਦੀਪ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ। ਇੱਕ ਬੇਹੱਦ ਅਹਿਮ ਕੜੀ ਹੈ ਔਰ ਬੇਹੱਦ ਵੱਡੇ ਸਵਾਲ ਪਰਿਵਾਰ ਨੇ ਪਿਛਲੇ ਸਮਿਆਂ 'ਚ ਵੀ ਖੜੇ ਕੀਤੇ ਨੇ। ਸੰਦੀਪ ਨੰਗਲ ਅੰਬੀਆਂ ਦੇ ਪਰਿਵਾਰ ਨੇ, ਉਹਨਾਂ ਦੀ ਪਤਨੀ ਨੇ, ਇਵਨ ਕਿ ਵਿਦੇਸ਼ ਦੇ ਵਿੱਚ ਉਹ ਸੀ ਤਾਂ ਉਹਨਾਂ ਨੇ ਵਿਦੇਸ਼ ਤੋਂ ਹੀ ਬਕਾਇਦਾ ਮੀਡੀਆ ਦੇ ਸਾਹਮਣੇ ਆ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ ਔਰ ਉਹਨਾਂ ਨੇ ਇਨਸਾਫ ਜਿਹੜਾ ਹੈ ਉਸ ਦੀ ਮੰਗ ਕੀਤੀ ਸੀ। ਤਾਂ ਰਾਘਵ ਜੈਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਘਵ, ਕੀ ਕੁਝ ਜਾਣਕਾਰੀ, ਕਿਉਂਕਿ ਬੇਹੱਦ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਸਵਰਨਦੀਪ ਤੇ ਕਾਤਲਾਂ ਨੂੰ ਪਨਾਹ ਦੇਣ ਦਾ ਇਲਜ਼ਾਮ ਲੱਗਿਆ?
ਬਿਲਕੁਲ, ਲਗਾਤਾਰ ਹੀ ਸੰਦੀਪ ਨੰਗਲ ਅੰਬੀਆ ਜਿਹੜਾ ਮਾਮਲਾ ਸੀਗਾ ਉਹਦੇ ਵਿੱਚ ਪੁਲਿਸ ਵਿੱਚ ਵਿੱਚ ਕਈ ਬੰਦਿਆਂ ਨੂੰ ਜਿਹੜੇ ਗ੍ਰਿਫਤਾਰ ਕਰਕੇ ਲੈ ਕੇ ਆਏ ਸੀ, ਲੇਕਿਨ ਹੁਣ ਕਹਿ ਸਕਦੇ ਇੱਕ ਇਹ ਵੀ ਵੱਡਾ ਆਰੋਪੀ ਹੈਗਾ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਜਿਸ ਦਿਨ ਪੂਰਾ ਇਹਨਾਂ ਨੇ ਕਾਂਡ ਕੀਤਾ ਵਾ, ਇੱਕ ਦਿਨ ਪਹਿਲਾਂ ਜਿਹੜਾ ਕਿ ਇਹਨੇ ਹੀ ਆਪਣੇ ਘਰ ਵਿੱਚ ਜਿਹੜੇ ਕਿ ਇਹਨਾਂ ਨੂੰ ਪਨਾਹ ਦਿੱਤੀ ਸੀ।
ਹੂੰ
ਕਿਉਂਕਿ ਜਿਹੜਾ ਪੂਰਾ ਮਾਮਲਾ ਸੀਗਾ ਇਸ ਤਰ੍ਹਾਂ ਸੀਗਾ ਕਿ ਜਦੋਂ ਸੰਦੀਪ ਨੰਗਲ ਅੰਬੀਆ ਜਿਹੜਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਅਪਡੇਟ ਕਰਦਾ ਪਿਆ ਸੀਗਾ ਤੇ ਉੱਥੋਂ ਜਿਹੜੇ ਗੈਂਗਸਟਰ ਸੀਗੇ ਇਹਨਾਂ ਨੂੰ ਉਹਦੀ ਅਪਡੇਟ ਮਿਲਦੀ ਪਈ ਸੀ, ਤੇ ਜਦੋਂ ਸੰਦੀਪ ਨੰਗਲ ਬਾਹਰ ਆਉਂਦਾ ਤੇ ਲਗਾਤਾਰ ਜਿਹੜੀ ਕਿ ਫਾਇਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਤੇ ਹੁਣ ਐਸਐਸਪੀ ਜਲੰਧਰ ਨੇ ਜਾਣਕਾਰੀ ਦਿੱਤੀ ਹੈ ਕਿ ਨਕੋਦਰ ਪੁਲਿਸ ਜਿਹੜੇ ਕਿ ਇਹਨਾਂ ਨੂੰ ਕੱਲ ਜਿਹੜਾ ਕੀ ਹੈ ਪ੍ਰੋਡਕਸ਼ਨ ਵਾਰੰਟ ਤੋਂ ਜਿਹੜਾ ਕਿ ਗੋਇੰਦਵਾਲ ਜੇਲ੍ਹ ਤੋਂ ਜਿਹੜਾ ਕਿ ਲੈ ਕੇ ਆਈ ਹੈ, ਕਿਉਂਕਿ ਇਹਦੇ ਤੋਂ ਜਿਹੜੇ ਕਿ ਸਵਾਲ ਜਵਾਬ ਹੋਣੇ ਸੀਗੇ ਬਾਕੀ ਸੀਗੇ, ਕਿਉਂਕਿ ਕਈ ਜਿਹੜੇ ਪਹਿਲੂ ਸੀਗੇ ਹਜੇ ਤੱਕ ਸੁਲਝੇ ਸੀਗੇ।
ਹੂੰ
ਜਿਹੜੀ ਧਰਮ ਪਤਨੀ ਸੀਗੀ ਉਹਨੇ ਕਾਫੀ ਜਿਹੜੇ ਕਿ ਆਰੋਪ ਲਗਾਏ ਸੀ ਉਸ ਵਕਤ, ਇਨਸਾਫ ਦੀ ਕਾਫੀ ਮੰਗ ਕੀਤੀ ਸੀ, ਕਿਉਂਕਿ ਉਹ ਇੰਗਲੈਂਡ ਵਿੱਚ ਰਹਿੰਦੇ ਤੇ ਕਈ ਵਾਰੀ ਇੰਡੀਆ ਵੀ ਵਾਪਸ ਆਇਆ ਤੇ ਉਦੋਂ ਵੀ ਮੀਡੀਆ ਮੂਹਰੇ ਆ ਕੇ ਉਹਨਾਂ ਨੇ ਇਹੀ ਕਹੀ ਕਿ ਜੇਕਰ ਮੇਰੇ ਪਤੀ ਨੂੰ ਇਨਸਾਫ ਨਾ ਮਿਲਿਆ ਤੇ ਇਹ ਚੰਗੀ ਗੱਲ ਨਹੀਂ ਹੋਊਗੀ, ਕਿਉਂਕਿ ਇੱਕ ਬਹੁਤ ਵੱਡੇ ਖਿਲਾੜੀ ਸੀਗੇ, ਕਿਉਂਕਿ ਬਹੁਤ ਸਾਰੀ ਚੀਜ਼ਾਂ ਫੈਡਰੇਸ਼ਨ ਦੇ ਕਈ ਨਾਮ ਆ ਰਹੇ ਸੀ, ਕਿਉਂਕਿ ਉਹਦੇ ਵੱਲੋਂ ਇੱਕ ਫੈਡਰੇਸ਼ਨ ਸ਼ੁਰੂ ਕੀਤੀ ਗਈ ਸੀ ਜਿਸ ਤੋਂ ਕੁਝ ਲੋਕ ਸ਼ਾਇਦ ਨਾਰਾਜ਼ ਸੀਗੇ, ਜਿਹਦੇ ਚੱਲਦੇ ਕਿਹਾ ਗਿਆ ਸੀਗਾ ਕਿ ਇਹਦਾ ਕਤਲ ਕਰਾਇਆ ਗਿਆ ਸੀ।
ਹੂੰ
ਲੇਕਿਨ ਉਹ ਵੀ ਚੀਜ਼ਾਂ ਕਹਿ ਸਕਦੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਵਿੱਚ ਹੀ ਰਹਿ ਗਈ ਸੀ, ਜਿਸ ਕਰਕੇ ਪਤਨੀ ਨੂੰ ਜ਼ਿਆਦਾ ਜ਼ਿਆਦਾ ਦੁੱਖ ਸੀਗਾ। ਸ਼ਾਇਦ ਜਦੋਂ ਇੱਦਾਂ ਦੀ ਚੀਜ਼ ਪਤਾ ਲੱਗਦੀ ਹੋਊਗੀ ਕਿਤੇ ਨਾ ਕਿਤੇ ਉਹਨੂੰ ਵੀ ਰਾਹਤ ਮਿਲਦੀ ਹੋਊਗੀ ਕਿ ਮੇਰੇ ਜਿਹੜੇ ਪਤੀ ਦੇ ਕਾਤਿਲ ਹੈ ਜਿਹੜੇ ਹਜੇ ਤੱਕ ਨਹੀਂ ਵੀ ਪਕੜੇ ਗਏ, ਉਹਨਾਂ ਤੱਕ ਜਿਹੜੀ ਕਿ ਪੁਲਿਸ ਜਿਹੜੀ ਕਿ ਪਹੁੰਚ ਕਰਦੀ ਪਈ ਹੈ।
ਹੂੰ ਜੀ
ਜੀ
ਹੂੰ ਰਾਘਵ, ਤਾਂ ਇਹ ਸਾਫ਼ ਹੈ ਕਿ ਪੁਲਿਸ ਦੇ ਦੇ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਹੈ ਸਵਰਨਦੀਪ ਨੂੰ ਲਿਆ ਗਿਆ ਹੈ।
ਬਿਲਕੁਲ, ਇਹਨੂੰ ਪ੍ਰੋਡਕਸ਼ਨ ਵਾਰੰਟ ਤੋਂ ਜਿਹੜਾ ਕਿ ਗੋਇੰਦਵਾਲ ਜੇਲ੍ਹ ਤੋਂ ਲੈ ਕੇ ਆਏ, ਕਿਉਂਕਿ ਇਸ ਤੋਂ ਪਹਿਲਾਂ ਵੀ ਕੁਝ ਗੈਂਗਸਟਰ ਸੀਗੇ ਵੱਖ-ਵੱਖ ਜਿਹੜੇ ਜੇਲ੍ਹਾਂ ਤੋਂ ਲੈ ਕੇ ਆਏ ਸੀ, ਕਿਉਂਕਿ ਪੂਰਾ ਜਿਹੜਾ ਕਿ ਪਲਾਨ ਬਣਿਆ ਸੀਗਾ ਉਹ ਬਾਹਰ ਬੈਠੇ ਕੁਝ ਲੋਕਾਂ ਦੇ ਜਿਹੜੇ ਇੱਥੇ ਜੇਲ੍ਹ ਵਿੱਚ ਬੈਠੇ ਬੰਦਿਆਂ ਦੀ ਮਦਦ ਦੇ ਨਾਲ ਹੀ ਬਣਿਆ ਸੀਗਾ।
ਹੂੰ ਹੂੰ
ਜਿਹੜੇ ਸ਼ੂਟਰ ਭੇਜੇ ਸੀ ਕੁਝ ਪਕੜੇ ਵੀ ਗਏ ਸੀ ਤੇ ਕੁਝ ਹਜੇ ਵੀ ਜਿਹੜੇ ਕਿ ਫਰਾਰ ਚੱਲਦੇ ਪਏ ਸੀ। ਇੱਕ ਵੱਡਾ ਜਿਹੜਾ ਕਿ ਪਲੈਨਿੰਗ ਹੋਈ ਸੀਗੀ ਕਿ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਸੀਗਾ ਕਿ ਕਿਸ ਤਰ੍ਹਾਂ ਕਹਿੰਦੇ ਕਿ ਪਿੰਡ ਤੇ ਜਾਣਾ ਹੈਗਾ, ਕਿੱਦਾਂ ਪ੍ਰੋਗਰਾਮ ਸੀਗਾ, ਪੂਰੀ ਵੱਡੀ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਸੀਗਾ। ਤੇ ਕਹਿ ਸਕਦੇ ਕਿ ਪਰਿਵਾਰ ਵਾਲੇ ਜਦੋਂ ਇੱਦਾਂ ਦੀ ਚੀਜ਼ ਸੁਣਦੇ ਹੋਗੇ ਸ਼ਾਇਦ ਉਹਨਾਂ ਨੂੰ ਰਾਹਤ ਮਿਲਦੀ ਹੋਊਗੀ, ਕਿਉਂਕਿ ਉਹਦਾ ਭਰਾ ਅੰਗਰੇਜ਼ ਸਿੰਘ ਤੇ ਇੱਕ ਇੱਕ ਹੋਰ ਭਰਾ ਜਿਹੜਾ ਬਿਲਕੁਲ ਬਾਹਰ ਰਹਿੰਦਾ ਸੀ, ਬਿਲਕੁਲ ਜੁੜਵਾ ਭਰਾ ਸੀਗਾ, ਜੇ ਪਤਾ ਹੀ ਨਹੀਂ ਲੱਗਦਾ ਸੀ ਕਿ ਸੰਦੀਪ ਕੌਣ ਹੈ ਤੇ ਉਹ ਕੌਣ ਹੈਗਾ।
ਹੂੰ
ਤੇ ਕਿਤੇ ਨਾ ਕਿਤੇ ਪਰਿਵਾਰ ਲਈ ਇੱਕ ਚੰਗੀ ਗੱਲ ਹੋ ਸਕਦੀ। ਬਾਕੀ ਪੁਲਿਸ ਦਾ ਕਹਿਣਾ ਕਿ ਹਜੇ ਕੁਛ ਦੇਰ 'ਚ ਪ੍ਰੈਸ ਰਿਲੀਜ਼ ਵੀ ਕੀਤੀ ਜਾਊਗੀ ਤੇ ਉਹਦੇ ਵਿੱਚ ਜਿਹੜੀ ਕਿ ਬਾਕੀ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਸਾਂਝੀ ਕੀਤੀ ਜਾਊਗੀ। ਜੀ।
ਬਿਲਕੁਲ ਠੀਕ ਹੈ, ਫਿਲਹਾਲ ਰਾਘਵ ਸ਼ੁਕਰੀਆ। ਔਰ ਹੋਰ ਜਾਣਕਾਰੀ ਜਿਹੜੀ ਹੈ ਥੋੜੀ ਦੇਰ ਦੇ ਵਿੱਚ ਜਿਹੜੀ ਹੈ ਸਾਫ਼ ਕੀਤੀ ਜਾਵੇਗੀ। ਤਾਂ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਹੈ ਸਵਰਨਦੀਪ ਸਿੰਘ ਨੂੰ ਲਿਆ ਜਾਵੇਗਾ ਔਰ ਕੁੱਲ ਮਿਲਾ ਕੇ ਦੱਸ ਦਈਏ ਕਿ ਗੋਇੰਦਵਾਲ ਜੇਲ੍ਹ ਦੇ ਵਿੱਚੋਂ ਦੱਸ ਦਈਏ ਕਿ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਏਗਾ। ਤਾਂ ਬਹੁਤ ਸਾਰੇ ਅਹਿਮ ਤੱਥ ਤੇ ਪੱਖ ਜਿਹੜੇ ਨੇ ਜਾਣਕਾਰੀ ਮਿਲੇਗੀ। ਆਖਰਕਾਰ ਕਿਸ ਤਰੀਕੇ ਦੇ ਨਾਲ ਇਸ ਸਾਰੇ ਮਾਮਲੇ ਨੂੰ ਹੁਣ ਤੱਕ ਵੇਖਿਆ ਜਾ ਰਿਹਾ ਹੈ, ਖਾਸ ਤੌਰ ਤੇ ਜੇਕਰ ਅਸੀਂ ਪਰਿਵਾਰ ਦਾ ਜ਼ਿਕਰ ਕਰੀਏ ਤੇ ਪਰਿਵਾਰ ਕੀ ਸੈਟੀਸਫਾਈ ਹੈ ਇਸ ਜੋ ਪ੍ਰੋਸੈਸ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਦਾ, ਕਿਉਂਕਿ ਚੌਦਾਂ ਮਾਰਚ ਨੂੰ ਇਹ ਜਿਹੜਾ ਹੈ ਸਾਰਾ ਘਟਨਾਕ੍ਰਮ ਵਾਪਰਦਾ ਹੈ। ਦਸ ਤਰੀਕ ਨੂੰ ਨਤੀਜੇ ਆਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਸੋਲਾਂ ਨੂੰ ਹਾਲਾਂਕਿ ਸਹੁੰ ਚੁੱਕੀ ਸੀ ਨਵੀਂ ਸਰਕਾਰ ਨੇ, ਪਰ ਉਸ ਦੇ ਦਰਮਿਆਨ ਚੌਦਾਂ ਤਰੀਕ ਨੂੰ ਇਹ ਸਾਰਾ ਘਟਨਾਕ੍ਰਮ ਵਾਪਰਦਾ ਹੈ ਔਰ ਕਿਵੇਂ ਸੰਦੀਪ ਦਾ ਜਿਹੜਾ ਹੈ ਉਹ ਕਤਲ ਹੁੰਦਾ ਹੈ, ਗੋਲੀਆਂ ਮਾਰ ਕੇ ਕਤਲ ਹੁੰਦਾ ਹੈ। ਤਾਂ ਅੰਕੁਰ ਗੁਪਤਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਐਸਐਸਪੀ ਜਲੰਧਰ ਨੇ। ਸਵਾਗਤ ਹੈ ਸਰ ਤੁਹਾਡਾ news18 punjab ਤੇ।
Sandeep Nangal Ambian ਕੇਸ 'ਚ ਕੋਈ ਗ੍ਰਿਫਤਾਰੀ ਕੀਤੀ ਆਪਾਂ?
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੈ ਕੀ ਇਹਦਾ ਕੀ ਹੈ, ਮਤਲਬ ਕੀ ਲਿੰਕ ਸੀ ਇਹਦਾ?
ਇਹ ਬੇਸਿਕਲੀ ਨਾ ਉਹ ਸੀਗਾ ਜੀ ਜਿਹੜਾ ਉਹਨਾਂ ਨੂੰ ਜਿਸ ਦਿਨ ਕ੍ਰਾਈਮ ਹੋਇਆ ਉਸ ਤੋਂ ਇੱਕ ਦਿਨ ਪਹਿਲਾਂ ਉਹ ਦੇਣ ਵਾਲਾ ਸੀਗਾ ਸ਼ੈਲਟਰ ਸ਼ੂਟਰ ਨੂੰ ਅੰਮ੍ਰਿਤਸਰ 'ਚ।
ਓਕੇ। ਠੀਕ ਹੈ।
ਅੰਮ੍ਰਿਤਸਰ 'ਚ ਫੜਿਆ ਜੀ।
ਤੇਰੀ ਗ੍ਰਿਫਤਾਰੀ ਕਦੋਂ ਹੋਈ ਹੈ ਸਰ?
ਇਹ ਵੀ ਕੱਲ੍ਹ ਹੋਈ I think, ਕੱਲ੍ਹ ਸਦਰ ਨਕੋਦਰ 'ਚ ਹੋਈ ਹੈ, ਸਦਰ ਨਕੋਦਰ ਵਾਲੇ ਫੜ ਕੇ ਲਿਆਏ ਹੈ।
ਅੱਛਾ।
ਕੱਲ੍ਹ ਹੋਈ ਹੈ ਮੇਰੇ ਖਿਆਲ, ਕੱਲ੍ਹ ਜਾਂ ਪਰਸੋਂ ਲੇਟ ਨਾਈਟ ਹੋਈ ਹੋਣੀ। ਹਾਂਜੀ।
ਓਕੇ। ਅਤੇ ਮਤਲਬ ਇਹ ਇਹ ਹਜੇ ਵੀ ਉੱਥੇ ਸੀਗਾ ਕਿ ਕਿੱਦਾਂ, ਮਤਲਬ ਇਹਦਾ ਸੀਗਾ, ਮਤਲਬ ਇਹ ਕੋਈ ਜੇਲ੍ਹ 'ਚ ਸੀਗਾ ਕਿ ਉਹਨੂੰ ਤੁਸੀਂ ਉੱਥੋਂ ਕਿ?
ਜੇ ਜੇਲ੍ਹ 'ਚ ਸੀਗਾ ਜੀ, ਸਾਨੂੰ ਇਨਫੋਰਮੇਸ਼ਨ ਸੀਗੀ, ਪੀਓ ਸੀਗਾ ਸਾਡਾ ਤੇ ਅਸੀਂ ਮੈਨੂੰ ਇੱਕ ਵਾਰੀ ਚੈੱਕ ਕਰ ਲੈਣ ਦਿਓ ਪੀਓ ਸੀਗਾ ਨਹੀਂ, ਵੈਸੇ ਜੇਲ੍ਹ 'ਚ ਸੀਗਾ, ਅਸੀਂ ਜੇਲ੍ਹ 'ਚੋਂ ਲੈ ਕੇ ਆਏ।
ਅੱਛਾ। ਓਕੇ।
ਪ੍ਰੋਡਕਸ਼ਨ ਨੂੰ ਇਨਫੋਰਮੇਸ਼ਨ ਸੀਗੀ ਜੇਲ੍ਹ 'ਚ ਹੈਗੇ, ਫੜ ਲਿਆ।
ਅੱਛਾ ਜੀ, ਓਕੇ।
ਤਾਂ ਬਿਲਕੁਲ ਗੱਲਬਾਤ ਜਿਹੜੀ ਹੈ ਕੀਤੀ ਮੇਰੇ ਸਹਿਯੋਗੀ ਨੇ ਔਰ ਸਾਫ਼ ਤੌਰ ਤੇ ਐਸਐਸਪੀ ਦੇ ਵੱਲੋਂ ਇਹ ਦੱਸਿਆ ਗਿਆ ਹੈ, ਐਸਐਸਪੀ ਜਲੰਧਰ ਨੇ ਸਾਫ਼ ਕੀਤਾ ਹੈ ਕਿ ਬੀਤੇ ਦਿਨ ਸ਼ਾਇਦ ਗ੍ਰਿਫਤਾਰੀ ਜਿਹੜੀ ਹੈ ਹੋਈ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਕਨਫਰਮੇਸ਼ਨ ਹੋਏਗੀ ਕਿ ਭਗੌੜਾ ਕਰਾਰ ਸੀ ਜਾਂ ਨਹੀਂ, ਪਰ ਇਹ ਜਾਣਕਾਰੀ ਜ਼ਰੂਰ ਜਿਹੜੀ ਹੈ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪਿਛਲੇ ਦਿਨਾਂ 'ਚ ਮਿਲਦੀ ਹੈ।
ਕਿ ਛੇ ਮਹੀਨੇ ਬਾਅਦ ਹੀ ਜਿਹੜਾ ਹੈ ਉਹ ਭਗੌੜਾ ਕਰਾਰ ਦੇ ਦਿੱਤਾ ਗਿਆ ਸੀ ਕੋਰਟ ਦੇ ਵੱਲੋਂ ਸਵਰਨਦੀਪ ਸਿੰਘ ਨੂੰ, ਪਰ ਹੁਣ ਗ੍ਰਿਫਤਾਰੀ ਹੋਈ ਹੈ। ਤਾਂ ਇਹ ਬਹੁਤ ਅਹਿਮ ਸਵਾਲ ਹੈ ਕਿ ਕਿੱਥੋਂ ਗ੍ਰਿਫਤਾਰੀ ਹੋਈ ਹੈ, ਕਿਹੜੇ ਕੇਸ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਪਰ ਬਹੁਤ ਅਹਿਮ ਕੜੀ ਹੈ ਸਵਰਨਦੀਪ ਦਾ ਜੇਕਰ ਜ਼ਿਕਰ ਕੀਤਾ ਜਾਵੇ, ਕਿਉਂਕਿ ਉਸ ਸਮੇਂ ਘਰ ਦੇ ਵਿੱਚੋਂ ਜ਼ਿੰਦਾ ਕਾਰਤੂਸ ਮਿਲਣਾ, ਬਾਰਾਂ ਬੋਰ ਦੀ ਰਾਈਫਲ ਮਿਲਣਾ ਔਰ ਇਹ ਇਲਜ਼ਾਮ ਜਿਹੜਾ ਹੈ ਸਵਰਨਦੀਪ ਤੇ ਨੇ ਕਿ ਦੁਨੇਕੇ ਦੇ ਇਸ਼ਾਰੇ ਤੇ ਉਸਨੇ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਪ੍ਰੀਤਮ ਐਨਕਲੇਵ ਦੇ ਵਿੱਚ, ਯਾਨੀ ਕਿ ਆਪਣੇ ਰਿਸ਼ਤੇਦਾਰ ਸਵਰਨ ਸਿੰਘ ਦੇ ਘਰ ਦੇ ਵਿੱਚ ਗੋਲੀਬਾਰੀ ਕਰਨ ਵਾਲਿਆਂ ਨੂੰ ਦੱਸ ਦਈਏ ਕਿ ਥਾਂ ਮੁਹੱਈਆ ਕਰਾਈ ਗਈ ਸੀ। ਤਾਂ ਬੇਹੱਦ ਅਹਿਮ ਇਹ ਤੱਥ ਤੇ ਪੱਖ।